ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 16 ਤਰੀਕ ਤੋਂ ਲੈ ਕੇ 22 ਦਸੰਬਰ ਤੱਕ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ ਜੀ। ਆਉਣ ਵਾਲੇ 7-8 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ ਤੇ ਮੌਸਮ ਵਿਭਾਗ ਵੱਲੋਂ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਜੀ। ਮੌਸਮ ਨੂੰ ਲੈ ਕੇ ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ, ਅੰਤ ਤੱਕ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ, ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਮੌਸਮ ਆਪਣਾ ਸਾਫ਼ ਬਣਿਆ ਹੋਇਆ ਜੀ ਪੰਜਾਬ ਦਾ। ਹਾਲਾਂਕਿ ਅੱਜ ਜਿਹੜੇ ਆ ਕੁਝ ਥਾਵਾਂ 'ਤੇ ਹਲਕੀ ਕਿਣਮਿਣ ਹੋਣ ਦੀ ਉਮੀਦ ਆਪਾਂ ਲਾ ਸਕਦੇ ਹਾਂ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਪਹਾੜੀ ਖੇਤਰਾਂ ਦੇ ਉੱਤੇ ਜਿਹੜਾ ਇੱਕ ਪੱਛਮੀ ਸਿਸਟਮ ਬਣਿਆ ਹੋਇਆ, ਖਾਸ ਕਰ ਜੰਮੂ ਕਸ਼ਮੀਰ ਦੇ ਉੱਤੇ ਔਰ ਹਿਮਾਚਲ ਦੇ ਉੱਤੇ, ਤੇ ਇਹਦੇ ਸਦਕਾ ਆਪਣੇ ਮਾਝੇ ਦੇ ਖੇਤਰ ਔਰ ਦੁਆਬੇ ਦੇ ਖੇਤਰ ਪ੍ਰਭਾਵਿਤ ਹੋ ਸਕਦੇ ਨੇ, ਖਾਸ ਕਰ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਅੰਮ੍ਰਿਤਸਰ ਸਾਹਿਬ ਦੇ ਕੁਝ ਜਿਹੜੇ ਖੇਤਰ ਹੈ, ਇਹਨਾਂ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਦੀ ਸੰਭਾਵਨਾ ਲਾ ਸਕਦੇ ਹਾਂ। ਤੇ ਫਿਲਹਾਲ ਮੌਸਮ ਆ ਜਿਹੜਾ ਸਾਫ਼ ਹੀ ਬਣਿਆ ਹੋਇਆ ਜੀ ਪੰਜਾਬ ਦਾ। ਤੇ ਹੁਣ ਗੱਲ ਕਰ ਲੈਂਦੇ ਹਾਂ ਜੀ ਆਉਣ ਵਾਲੇ 7-8 ਦਿਨਾਂ ਦੇ ਮੌਸਮ ਦੀ। ਤੇ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੋ ਅੰਕੜੇ ਜਾਰੀ ਕੀਤੇ ਗਏ ਨੇ ਜੀ ਮੌਸਮ ਵਿਭਾਗ ਵੱਲੋਂ ਤੁਹਾਡੀ ਸਕਰੀਨ 'ਤੇ ਨੇ। ਤੇ ਤੁਸੀਂ ਦੇਖ ਸਕਦੇ ਹੋ 16 ਤਰੀਕ ਤੋਂ ਲੈ ਕੇ ਜੇਕਰ ਗੱਲ ਕਰੀਏ ਜੀ ਆਉਣ ਵਾਲੇ 6-7 ਦਿਨਾਂ ਦੀ, ਯਾਨੀ ਕਿ 22 ਤਰੀਕ 23 ਤਰੀਕ ਤੱਕ ਦੇ ਮੌਸਮ ਦੀ, ਤੇ 16 ਤਰੀਕ ਨੂੰ ਹਲਕੀ ਕਿਣਮਿਣ, ਜਿਵੇਂ ਕਿ ਅਸੀਂ ਤੁਹਾਨੂੰ ਦੱਸ ਕੇ ਹਟੇ ਹਾਂ, ਅੱਜ ਮੌਸਮ ਵਿਭਾਗ ਵੱਲੋਂ ਇਹ ਕਿਹਾ ਗਿਆ ਹੈ ਕਿ ਮਾਝੇ ਦੁਆਬੇ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਹਲਕੀ ਕਿਣਮਿਣ ਇਸ ਪੱਛਮੀ ਸਿਸਟਮ ਦੇ ਸਦਕਾ ਹੋ ਸਕਦੀ ਹੈ। ਤੇ ਬਾਕੀ ਆਪਣਾ 17 ਤੋਂ ਲੈ ਕੇ 22 23 ਤਰੀਕ ਤੱਕ ਮੌਸਮ ਹੈ ਜਿਹੜਾ ਸਾਫ਼ ਹੈ, ਡਰਾਈ ਹੈ ਜੀ। ਤੇ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ ਜੀ, ਤੁਸੀਂ ਦੇਖ ਸਕਦੇ ਹੋ ਸੰਘਣੀ ਧੁੰਦ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਵੇਖਣ ਨੂੰ ਮਿਲੇਗੀ ਆਉਣ ਵਾਲੇ 6-7 ਦਿਨਾਂ ਦੇ ਦੌਰਾਨ। ਤੇ ਸੰਘਣੀ ਧੁੰਦ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤੇ ਗਏ ਨੇ ਜੀ ਪੰਜਾਬ ਦੇ ਵਿੱਚ ਵੀ ਔਰ ਹਰਿਆਣੇ ਦੇ ਵਿੱਚ ਵੀ। ਤੇ ਅੱਜ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਜਿਹੜੀ ਵੇਖਣ ਨੂੰ ਮਿਲੀ ਹੈ, ਖਾਸ ਕਰ ਕੁਛ ਕੁ ਜਿਹੜੇ ਇੱਕ ਦੋ ਜ਼ਿਲ੍ਹਿਆਂ ਨੂੰ ਛੱਡ ਕੇ। ਹਰਿਆਣੇ ਦੀ ਗੱਲ ਕਰ ਲੈਂਦੇ ਹਾਂ ਜੀ, ਹਰਿਆਣੇ ਦੇ ਵਿੱਚ ਵੀ ਜਿਹੜੀ ਆ ਸੰਘਣੀ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ, ਜਿਵੇਂ ਤੁਸੀਂ ਦੇਖ ਸਕਦੇ ਹੋ ਉੱਤਰੀ ਹਰਿਆਣਾ, ਮੱਧ ਹਰਿਆਣਾ ਤੇ ਪੱਛਮੀ ਹਰਿਆਣਾ ਦੇ ਵਿੱਚ ਲਗਭਗ ਸਾਰੇ ਜ਼ਿਲ੍ਹਿਆਂ 'ਚ ਸੰਘਣੀ ਧੁੰਦ ਜਿਹੜੀ ਆ ਪੈ ਸਕਦੀ ਆ ਆਉਣ ਵਾਲੇ 6-7 ਦਿਨਾਂ ਦੇ ਦੌਰਾਨ। ਤੇ ਬਾਕੀ ਮੌਸਮ ਹੈ ਜਿਹੜਾ ਹਰਿਆਣਾ ਦੇ ਵਿੱਚ ਸਾਫ਼ ਹੈ। ਤੇ ਇਹ ਜਿਹੜੀ ਰਿਪੋਰਟ ਹੈ ਜੀ ਮੌਸਮ ਵਿਭਾਗ ਦੀ ਤੁਹਾਨੂੰ ਦਿਖਾ ਰਿਹਾ, ਜੋ ਮੌਸਮ ਵਿਭਾਗ ਦੇ ਅੰਕੜੇ ਨੇ ਉਹ ਤੁਹਾਨੂੰ ਦੱਸ ਰਹੇ ਹਾਂ। ਤੇ ਫਿਲਹਾਲ ਆਉਣ ਵਾਲੇ 6-7 ਦਿਨਾਂ ਦੇ ਦੌਰਾਨ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਨਜ਼ਰ ਨਹੀਂ ਆ ਰਹੀ ਤੇ ਮੌਸਮ ਆਪਣਾ ਡਰਾਈ ਰਹੂਗਾ, ਸਾਫ਼ ਰਹੂਗਾ ਜੀ। ਤੇ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।